ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਵੀਡੀਓ ਬਣਾਉਂਦੀ ਨੂੰ ਅੱਜ ਮੈਨੂੰ ਥੋੜਾ ਜਿਹਾ ਹਾਸਾ ਵੀ ਆ ਰਿਹਾ, ਕਿਉਂਕਿ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਨਾ, ਵਿਦ ਪ੍ਰੂਫ ਦੱਸੂਗੀ ਤੇ ਤੁਸੀਂ ਵੀ ਸੋਚੋਗੇ ਵੀ ਹਾਂ ਵੀ ਦੇਖੋ ਹਨਾ ਵੀ ਲੋਕ ਇੰਨੇ ਵਿਹਲੇ ਆ। ਮੈਂ ਜਿਹੜੀ ਕੱਲ ਵੀਡੀਓ ਪਾਈ ਸੀ ਇੱਕ, ਉਸ ਵੀਡੀਓ ਤੇ ਮੈਨੂੰ ਕਮੈਂਟ ਆਇਆ। ਕਮੈਂਟ ਦੱਸੋ ਕਿਹਦਾ ਆਇਆ ਹੋਊਗਾ? ਪ੍ਰੀਤ ਆਕਾਸ਼। ਆਕਾਸ਼ ਦਾ ਮੇਰੀ ਉਸ ਵੀਡੀਓ ਤੇ, YouTube ਤੇ ਜਿਹੜੀ ਮੈਂ ਪਾਈ ਸੀ, ਉਸ ਵਲੌਗ ਦੇ ਉੱਪਰ ਕਮੈਂਟ ਆਇਆ। ਕਮੈਂਟ ਦੇਖੋ, ਮੈਂ ਐਡ ਕਰ ਦਿੰਨੀ ਆ ਵਿੱਚ ਇਹਦੇ, ਕਿ ਜਿੱਥੇ ਹੋਰ ਬਕਵਾਸ ਕਰਦੇ ਨੇ ਉੱਥੇ ਤੂੰ ਵੀ ਕਰ ਲਾ। ਪਹਿਲੀ ਗੱਲ ਤਾਂ ਸਪੈਲਿੰਗਸ ਦੇਖ ਲਓ ਹਨਾ ਵੀਰੇ, ਥੋੜਾ ਜਿਹਾ ਨਾ ਤੁਸੀਂ ਜਿਹੜੀ ਹੈਗੀ ਹੈਗੀ ਜਾ ਕੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਕਿਸੇ ਤੋਂ ਪਹਿਲਾਂ ਲਿਖਣਾ ਸਿੱਖੋ ਹਨਾ। ਕੁਝ ਸਪੈਲਿੰਗਸ ਤੁਹਾਡੇ ਜਿਹੜੇ ਹੈਗੇ ਆ ਨਾ, ਉਹ ਗਲਤ ਨੇ। ਪੰਜਾਬੀ 'ਚ ਵੀ ਤੁਹਾਡੇ ਸਪੈਲਿੰਗ ਗਲਤ ਨੇ। ਮੰਨਿਆ ਕਿ ਇੰਗਲਿਸ਼ ਇਨਸਾਨ ਤੋਂ ਗਲਤੀ ਹੋ ਜਾਂਦੀ ਆ। ਜਿੱਦੇ ਲਿਖਿਆ ਤੁਸੀਂ ਹਨਾ, ਉਦਾਂ ਦੀ ਥਾਂ ਤੇ ਦੇਖੋ, ਤੁਸੀਂ ਸਾਰੇ ਦੇਖ ਸਕਦੇ ਹੋ। ਹੁਣ ਮੈਨੂੰ ਜੇ ਮੈਂ ਗਲਤ ਆ, ਮੈਨੂੰ ਆ ਕੇ ਦੱਸੋ ਕਮੈਂਟਾਂ ਦੇ ਵਿੱਚ ਵੀ ਮੈਂ ਕੀ ਗਲਤ ਕਿਹਾ। ਹੁਣ ਅੱਜ ਵੀ ਦੇਖੋ, ਇਹਦਾ ਮਤਲਬ ਵੀ ਤੁਹਾਡੇ ਕੋਲੇ ਇੰਨਾ ਟਾਈਮ ਹੈਗਾ ਕਿ ਤੁਸੀਂ ਫੋਨ ਚੱਕ ਕੇ ਲੋਕਾਂ ਦੇ ਵਲੌਗਸ ਦੇਖ ਰਹੇ ਹੋ ਕਿ ਉਹ ਤੁਹਾਡੇ ਬਾਰੇ ਕੀ ਕਹਿੰਦੇ ਨੇ। ਮੈਂ ਜੋ ਬੋਲਿਆ, ਕੋਈ ਗਲਤ ਤਾਂ ਬੋਲਿਆ ਨਹੀਂ ਸੀ। ਮੈਨੂੰ ਇੱਕ ਵੀ ਗੱਲ ਦੱਸੋ ਵੀ ਮੈਂ ਕੀ ਗਲਤ ਆਖਿਆ। ਮੈਂ ਕਮੈਂਟ ਦੇ ਵਿੱਚ ਤੁਹਾਨੂੰ ਰਿਪਲਾਈ ਕਰਨਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਮੈਂ ਕਮੈਂਟ ਦੇ ਵਿੱਚ ਕੋਈ ਉਹ ਨਹੀਂ ਕਰਨਾ ਚਾਹੁੰਦੀ। ਮੈਂ ਚਾਹੁੰਦੀ ਆ ਕਿ ਮੈਂ ਜਦੋਂ ਸਹੀ ਕਹੀ ਆ ਗੱਲ, ਤਾਂ ਮੈਂ ਸਭ ਦੇ ਸਾਹਮਣੇ ਇਹ ਗੱਲ ਕਰਾਂ ਕਿ ਮੈਂ ਗਲਤ ਕੀ ਕਿਹਾ ਤੁਹਾਨੂੰ। ਮੇਰੀਆਂ ਦੋ ਵੀਡੀਓਜ਼ ਨੇ ਖੁਣੀ ਤਿੰਨ ਤੁਹਾਡੇ ਉੱਪਰ, ਉਹਨਾਂ ਦੇ ਵਿੱਚ ਮੈਂ ਸਿਰਫ ਤੁਹਾਡੀ ਗਲਤੀ ਦੱਸੀ ਆ। ਸ਼ਾਇਦ ਤੁਸੀਂ ਵੀਡੀਓ ਪੂਰੀ ਨਹੀਂ ਦੇਖੀ, ਜਾ ਕੇ ਦੇਖੋ। ਮੈਂ ਉਹਦੇ ਵਿੱਚ ਇਹ ਵੀ ਕਿਹਾ ਕਿ ਵਾਹਿਗੁਰੂ ਤੁਹਾਡੀ ਜਿਹੜੀ ਮਤਲਬ ਰੀਤ ਦੀ ਜਿਹੜੀ ਹੈਗੀ ਹੈ ਨਾ ਝੋਲੀ, ਉਹ ਜਲਦੀ ਭਰੇ। ਉਹ ਚੀਜ਼ ਤੁਹਾਨੂੰ ਸੁਣੀ ਨਹੀਂ ਸ਼ਾਇਦ। ਕਹਿੰਦੇ ਆ ਨਾ ਵੀ ਜੇ ਆਪਾਂ ਕਿਸੇ ਦਾ ਚੰਗਾ ਕਰੀਏ ਤਾਂ ਉਹ ਚੀਜ਼ ਇਨਸਾਨ ਕਦੇ ਵੀ ਨਹੀਂ ਦੇਖਦਾ, ਉਹ ਚੀਜ਼ ਉਹਦੇ ਲਈ ਮੈਟਰ ਨਹੀਂ ਕਰਦੀ ਹੁੰਦੀ। ਜੇ ਬੁਰਾ ਕਰੋ, ਉਹ ਬਹੁਤ ਜਲਦੀ ਦਿਖਦਾ ਬੁਰੇ ਨੂੰ। ਇਨ ਦਾ ਸੈਂਸ ਮੈਂ ਕੁਝ ਗਲਤ ਤੁਹਾਨੂੰ ਕਿਹਾ ਵੀ ਨਹੀਂ। ਜੋ ਰਿਐਲਿਟੀ ਆ, ਜੋ ਲੋਕ ਬੋਲਦੇ ਨੇ, ਆਪਣੇ ਕਮੈਂਟ ਪੜਿਆ ਕਰੋ। ਜੋ ਤੁਹਾਨੂੰ ਕਮੈਂਟਾਂ 'ਚ ਆ ਕੇ ਲੋਕ ਦੱਸਦੇ ਨੇ ਨਾ, ਜਿੰਨੀਆਂ ਤੁਹਾਨੂੰ ਲਾਹਨਤਾਂ ਪਾਉਂਦੇ ਨੇ, ਤੁਸੀਂ ਉਹ ਦੇਖੋ ਜਾ ਕੇ ਪਹਿਲਾਂ। ਨਾ ਤਾਂ ਲੋਕ ਗਲਤ ਨੇ, ਨਾ ਹੀ ਮੈਂ ਗਲਤ ਆ। ਮੈਂ ਕੁਝ ਗਲਤ ਤੁਹਾਨੂੰ ਨਹੀਂ ਕਿਹਾ ਸੀ। ਇਸ ਕਰਕੇ ਪਹਿਲਾਂ ਤਾਂ ਤੁਸੀਂ ਲਿਖਣਾ ਸਿੱਖੋ ਤੇ ਕਮੈਂਟ ਦੇ ਵਿੱਚ ਜੋ ਤੁਸੀਂ ਮੈਨੂੰ ਬੋਲਿਆ ਨਾ ਕਿ ਜਿੱਥੇ ਲੋਕ ਬਕਵਾਸ ਕਰਦੇ ਆ, ਆ ਜਿਹੜਾ ਮੋਜ਼ੀ ਜਿਹਾ ਪਾਇਆ, ਠੀਕ ਹੈ। ਮੈਂ ਗੁੱਸੇ ਦੇ ਵਿੱਚ ਕੁਝ ਕਹਿਣਾ ਨਹੀਂ ਚਾਹੁੰਦੀ, ਕਿਉਂਕਿ ਮੈਨੂੰ ਪਤਾ ਤੁਹਾਡੇ ਤੇ ਵਕਤ ਕੀ ਚੱਲ ਰਿਹਾ ਇਸ ਟਾਈਮ, ਠੀਕ ਹੈ। ਮੈਂ ਉਸ ਚੀਜ਼ ਨੂੰ ਸਮਝ ਸਕਦੀ ਹਾਂ। ਮੇਰੀਆਂ ਵੀਡੀਓਜ਼ ਜਾ ਕੇ ਚੈੱਕ ਕਰੋ। ਕਮੈਂਟ ਕਰਨ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਸਾਰੀ ਨੂੰ ਦੇਖਣਾ ਸੀ।
ਇੱਕ ਕੰਮ ਕਰੋ, ਸਾਰੇ ਕਮੈਂਟਾਂ ਦੇ ਰਿਪਲਾਈ ਕਰਿਆ ਕਰੋ। ਮੈਂ ਤਾਂ ਕੁਛ ਆਖਿਆ ਵੀ ਨਹੀਂ ਉਹੋ ਜਿਹਾ, ਜਿੰਨੀਆਂ ਲਾਹਨਤਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਲੋਕ ਪਾਉਂਦੇ ਨੇ। ਹੱਦ ਹੋ ਗਈ। ਮੈਨੂੰ ਇਹ ਦੱਸੋ ਕਿ ਮੈਂ ਗਲਤ ਬੋਲੀ ਆ, ਕੀ ਬੋਲੀ ਆ ਗਲਤ? ਇੱਕ ਵਾਰੀ ਜਾ ਕੇ ਵੀਡੀਓ ਦੇਖੋਗੇ ਨਾ ਤਾਂ ਤੁਹਾਨੂੰ ਪਛਤਾਵਾ ਹੋਊਗਾ ਕਿ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਇਹ ਕੀ ਬੋਲਿਆ। ਸਾਰੇ ਲੋਕ ਕਮਲੇ ਨੇ, ਸਾਰੇ ਲੋਕ ਬਕਵਾਸ ਕਰਦੇ ਨੇ, ਅਸੀਂ ਸਾਰੇ ਕੁੱਤੇ ਆਂ, ਇਹੀ ਕਹਿਣਾ ਚਾਹੁੰਦੇ ਸੀ ਤੁਸੀਂ ਉਹ ਇਮੋਜੀ ਲਾ ਕੇ? ਸਿਰਫ ਤੁਸੀਂ ਸਹੀ ਹੋ ਤੇ ਤੁਸੀਂ ਸੱਚੇ ਹੋ। ਕਹਿੰਦੇ ਹੁੰਦੇ ਨਾ, ਜਿਹੜਾ ਸੱਚ ਹੁੰਦਾ ਉਹ ਹਮੇਸ਼ਾ ਕੌੜਾ ਹੁੰਦਾ ਤੇ ਉਹ ਚੁਭਦਾ ਹੁੰਦਾ। ਉਹ ਗੱਲ ਹੋ ਗਈ ਤੁਹਾਡੇ ਨਾਲ। ਜੇ ਮੈਂ ਅੱਜ ਕੁਛ ਰਿਐਲਿਟੀ ਜਿਹੜੀ ਹੈਗੀ ਆ ਹਨਾ, ਜੋ ਤੁਹਾਡੀ ਸੀਗੀ, ਜੇ ਮੈਂ ਉਹ ਲੋਕਾਂ ਸਾਹਮਣੇ ਰੱਖਤੀ, ਜੋ ਲੋਕ ਤੁਹਾਨੂੰ ਕਮੈਂਟਾਂ 'ਚ ਕਹਿੰਦੇ ਉਹ ਮੈਂ ਵੀਡੀਓ ਰਾਹੀਂ ਦੱਸਤਾ, ਤਾਂ ਇਹਦੇ ਵਿੱਚ ਮੈਂ ਕੀ ਗਲਤ ਕਰਤਾ ਬਈ? 25 ਦਸੰਬਰ ਨੂੰ ਤੁਹਾਡੀ ਬੇਟੀ ਦੀ ਜਿਹੜੀ ਹੈਗੀ ਆ ਹਨਾ ਡੈਥ ਹੋਈ ਆ। ਮੈਂ ਤਿੰਨਾਂ ਵੀਡੀਓਜ਼ 'ਚ ਇਹ ਵੀ ਕਿਹਾ ਕਿ ਬਹੁਤ ਮਾੜਾ ਹੋਇਆ, ਪਰਮਾਤਮਾ ਰੀਤ ਦੀ ਝੋਲੀ ਜਲਦੀ ਭਰੇ। ਮੈਂ ਇਹੀ ਚਾਹੁੰਦੀ ਆ ਕਿ ਜਲਦੀ ਤੁਹਾਡੇ ਘਰ ਖੁਸ਼ੀਆਂ ਆਉਣ, ਪਰ ਤੁਹਾਨੂੰ ਉਹ ਚੀਜ਼ਾਂ ਤਾਂ ਸੁਣੀਆਂ ਹੀ ਨਹੀਂ। 25 ਤਰੀਕ ਨੂੰ ਤੁਹਾਡੀ ਗੁੜੀਆ ਦੀ ਡੈਥ ਹੋਈ, ਤੁਸੀਂ ਫਿਰ ਵੀ ਯਾਰ ਸਟੋਰੀਆਂ ਪਾ ਰਹੇ ਹੋ, ਕਿਤੇ ਤੁਹਾਡੇ ਚੈਨਲ ਦੀ ਰੀਚ ਨਾ ਘਟ ਜੇ। ਕਿਉਂ ਪਾ ਰਹੇ ਹੋ? ਫਿਰ ਲੋਕ ਤਾਂ ਬੋਲਣਗੇ ਨਾ। ਕਿੰਨੇ ਕੁ ਲੋਕਾਂ ਦੇ ਮੂੰਹ ਬੰਦ ਕਰੋਗੇ? ਮੈਨੂੰ ਕੱਲੀ ਨੂੰ ਤੁਸੀਂ ਮੈਸੇਜ ਕੀਤਾ ਆ ਕੇ ਹਨਾ, ਕਮੈਂਟ ਕੀਤਾ ਕਿ ਜਿਹੜੇ ਇੰਨੇ ਜਾਣੇ ਤੁਹਾਡੀ ਰੋਸਟਿੰਗ ਕਰ ਰਹੇ ਨੇ ਇੰਸਟਾਗ੍ਰਾਮ ਤੇ, YouTube ਤੇ, ਪਤਾ ਨਹੀਂ ਕੀ ਕੀ ਕੁਝ ਬੋਲ ਰਹੇ ਨੇ, ਉਹਨਾਂ ਨੂੰ ਜਾ ਕੇ ਕਰੋ। ਸ਼ਾਇਦ ਆਕਾਸ਼ ਵੀਰੇ ਤੁਹਾਨੂੰ ਇਹ ਲੱਗਿਆ ਹੋਣਾ ਕਿ ਮੈਂ ਇੱਕ ਕੁੜੀ ਆ ਤਾਂ ਤੁਸੀਂ ਮੈਨੂੰ ਕਮੈਂਟ ਕਰੋਗੇ ਤੇ ਮੈਂ ਡਰ ਜੂੰਗੀ ਹਨਾ, ਜਾਂ ਫਿਰ ਮੈਂ ਇਦਾਂ ਦੀ ਵੀਡੀਓਜ਼ ਨਾ ਪਾਉਂਗੀ। ਮੈਂ ਇਦੋਂ ਬਾਅਦ ਤੁਹਾਡੇ ਤੇ ਕੋਈ ਵੀਡੀਓ ਬਣਾਉਣਾ ਨਹੀਂ ਚਾਹੁੰਦੀ ਸੀ, ਪਰ ਤੁਸੀਂ ਕਮੈਂਟ ਕਰਕੇ ਮੈਨੂੰ ਮਜਬੂਰ ਕਰਤਾ। ਤੁਸੀਂ ਜਾ ਕੇ ਤੁਹਾਡੇ ਕਮੈਂਟ ਦੇ ਨੀਚੇ ਇੱਕ ਹੋਰ ਕਮੈਂਟ ਪੜ੍ਹ ਲਓ, ਲੋਕ ਖੁਦ ਸੱਚ ਦੱਸ ਰਹੇ ਨੇ, ਲੋਕ ਕਮਲੇ ਨੇ। ਜਿਨ੍ਹਾਂ ਨੇ ਤੁਹਾਡੇ ਉੱਪਰ ਇਹ ਵੀਡੀਓ ਪਾਈ ਹੈ ਰੋਸਟਿੰਗ ਕਰਕੇ ਕਿ ਤੁਸੀਂ ਬੇਟਾ ਹੋਣ ਦੀ ਗੋਲੀ ਲਈ ਸੀ ਪਰ ਨਹੀਂ ਹੋਇਆ ਬੇਟਾ, ਫਿਰ ਵੀ ਕੁੜੀ ਹੋ ਗਈ ਹਨਾ, ਜਿਨ੍ਹਾਂ ਨੇ ਉਹ ਵੀਡੀਓ ਪਾਈ ਆ ਉਹਨਾਂ ਨੂੰ ਜਾ ਕੇ ਤੁਸੀਂ ਕਮੈਂਟ ਕਰੋ, ਉਹਨਾਂ ਨੂੰ ਜਾ ਕੇ ਰਿਪਲਾਈ ਕਰੋ ਨਾ। ਮੈਂ ਚਾਹੁੰਦੀ ਮੈਂ ਕਮੈਂਟ ਦੇ ਵਿੱਚ ਹੀ ਤੁਹਾਨੂੰ ਆਨਸਰ ਇਸ ਚੀਜ਼ ਦਾ ਦੇ ਸਕਦੀ ਸੀ, ਜਵਾਬ ਦੇ ਸਕਦੀ ਸੀ, ਪਰ ਮੈਂ ਚਾਹੁੰਦੀ ਹਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਤੁਹਾਨੂੰ ਲੱਗ ਰਿਹਾ ਵੀ ਇੱਕ ਕੁੜੀ ਨੇ ਵੀਡੀਓ ਬਣਾਤੀ ਮੇਰੇ ਤੇ, ਤੇ ਮੈਂ ਜਾ ਕੇ ਬੋਲਦਾ ਹਨਾ, ਕਿਉਂਕਿ ਬਾਕੀ ਸਾਰੇ ਤਾਂ ਮੁੰਡੇ ਹੀ ਨੇ ਜਿਹੜੇ ਰੋਸਟਿੰਗ ਕਰਦੇ ਨੇ। ਮੈਂ ਨਾ ਤਾਂ ਤੁਹਾਡੀ ਕੋਈ ਰੋਸਟਿੰਗ ਕੀਤੀ ਆ, ਮੈਂ ਜਸਟ ਸੱਚਾਈ ਲੋਕਾਂ ਦੇ ਸਾਹਮਣੇ ਰੱਖੀ ਆ। ਜੋ ਕਮੈਂਟਾਂ ਦੇ ਵਿੱਚ ਲੋਕ ਤੁਹਾਨੂੰ ਲਾਹਨਤਾਂ ਪਾਉਂਦੇ ਨੇ ਨਾ, ਕੱਲੇ ਕੱਲੇ ਨੂੰ ਜਾ ਕੇ ਜਵਾਬ ਦਿਓ, ਸਵਾਦ ਤਾਂ ਫੇਰ ਆ। ਕੀ ਗਲਤ ਕਿਹਾ ਮੈਂ? ਤੁਸੀਂ ਨਹੀਂ ਠੰਡ 'ਚ ਬੱਚੇ ਨੂੰ ਬਾਹਰ ਕੱਢਿਆ? ਹੁਣ ਫਿਰ ਜੇ ਮੈਂ ਬੋਲੂੰਗੀ ਤਾਂ ਤੁਸੀਂ ਕਹੋਗੇ ਬੋਲ ਰਹੀ ਹੈ।
ਤੁਸੀਂ ਖੇਤਾਂ 'ਚ ਰਹਿੰਦੇ ਹੋ, ਤੁਸੀਂ ਉਹਨੂੰ ਇਦਾਂ ਚੱਕ ਚੱਕ ਕੇ ਫੋਟੋਆਂ ਕਰਵਾਈ ਜਾਂਦੇ ਹੋ, ਹਨਾ? ਤੁਸੀਂ ਨਹੀਂ ਕੀਤੀਆਂ? ਪਹਿਲੀ ਠੰਡ ਤੇ ਪਹਿਲੀ ਗਰਮੀ ਬੱਚੇ ਲਈ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਔਖੀ ਹੁੰਦੀ ਆ, ਉਹਨੂੰ ਉਸ ਦੇ ਵਿੱਚ ਸੰਭਾਲਣਾ ਪੈਂਦਾ। ਹੁਣ ਦੇਖ ਲਓ ਤੁਸੀਂ ਸਾਰੇ ਜਾਣੇ ਆਪ ਹੀ ਕਿ ਇਹਨੇ ਸਾਫ਼-ਸਾਫ਼ ਨਾ ਪਿੱਛੇ ਮੋਜ਼ੀ ਬਣਾਇਆ। ਇਹਦਾ ਮਤਲਬ ਵੀ ਇਹ ਮੈਨੂੰ ਕੀ ਬੋਲ ਰਿਹਾ ਤੇ ਸਾਰੇ ਲੋਕਾਂ ਨੂੰ ਕੀ ਬੋਲ ਰਿਹਾ, ਹਨਾ? ਇਹਦੇ ਨਿਗਾਹ ਦੇ ਵਿੱਚ ਇਹਨੂੰ ਐਂ ਲੱਗਦਾ ਵੀ ਸਾਰੇ ਕੁੱਤੇ ਹੀ ਨੇ, ਸਿਰਫ ਇਹੀ ਇਨਸਾਨ ਨੇ, ਬਾਕੀ ਸਾਰੇ ਤਾਂ ਕੁੱਤੇ ਨੇ ਜਿਹੜੇ, ਇਹੀ ਕਹਿਣਾ ਚਾਹੁੰਦਾ ਸੀ ਇਹ। ਪਹਿਲੀ ਗੱਲ, ਜਿਹੜੀ ਵਰਡਿੰਗ ਯੂਜ਼ ਕੀਤੀ ਆ, ਬਕਵਾਸ ਦੇ ਸਪੈਲਿੰਗ ਤੱਕ ਨਹੀਂ ਸਹੀ ਲਿਖਣੇ ਆਏ, ਹੱਦ ਹੋ ਗਈ। ਕੋਈ ਗੱਲ ਨਹੀਂ ਵੀਰੇ, ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਸਾਰੀ ਦੁਨੀਆ ਠੀਕ ਹੈ, ਅਸੀਂ ਸਾਰੇ ਕੁੱਤੇ ਆ, ਤੁਸੀਂ ਇਕੱਲੇ ਸਹੀ ਹੋ, ਠੀਕ ਹੈ। ਪਰਮਾਤਮਾ ਤੁਹਾਨੂੰ ਇਦਾਂ ਹੀ ਸਮੱਤ ਬਖਸ਼ੇ, ਹੈ ਨਾ, ਜਿੰਨੀ ਕੁ ਸਮੱਤ ਤੁਹਾਨੂੰ ਦਿੱਤੀ ਹੋਈ ਨਾ ਵਾਹਿਗੁਰੂ ਜੀ ਨੇ, ਤੇ ਮੈਨੂੰ ਲੱਗਦਾ ਵੀ ਇੰਨੀ ਕੁ ਰਹਿਣੀ ਆ। ਤੇ ਕੋਈ ਗੱਲ ਨਹੀਂ, ਬਾਕੀ ਸਾਰੇ ਪਾਗਲ ਨੇ, ਸਾਰੇ ਕੁੱਤੇ ਨੇ, ਸਾਰੇ ਬਕਵਾਸ ਕਰਦੇ ਨੇ। Thank you ਤੁਹਾਡਾ ਕਿ ਤੁਸੀਂ ਮੇਰਾ ਵਲੌਗ ਦੇਖਿਆ, ਪਰ ਪੂਰਾ ਨਹੀਂ ਦੇਖਿਆ। ਜੇ ਪੂਰਾ ਦੇਖੋਗੇ ਤਾਂ ਸ਼ਾਇਦ ਤੁਹਾਨੂੰ ਮਾੜੀ ਮੋਟੀ ਅਕਲ ਆ ਜੇ। ਤੁਸੀਂ ਬੋਲਣ ਤੋਂ ਪਹਿਲਾਂ, ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰੀ ਸੋਚ ਲੈਣਾ ਸੀਗਾ ਕਿ ਕਮੈਂਟ ਕਿੱਥੇ ਕਰ ਰਹੇ ਹੋ ਤੇ ਕਿਹਨੂੰ ਕਰ ਰਹੇ ਹੋ। ਸ਼ਾਇਦ ਤੁਹਾਨੂੰ ਮਾੜੀ ਮੋਟੀ ਸ਼ਰਮ ਆ ਜੇ ਕਿ ਤੁਸੀਂ ਕਮੈਂਟ ਕੀ ਕੀਤਾ। ਜਾ ਕੇ ਮੇਰੀ ਪੂਰੀ ਵੀਡੀਓ ਸੁਣੋ, ਫਿਰ ਪਤਾ ਲੱਗੂਗਾ। ਕੌਣ ਆ ਜਿਹਨੇ ਇਹ ਕਿਹਾ ਹੋਣਾ ਕਿ ਵਾਹਿਗੁਰੂ ਜਲਦੀ ਤੁਹਾਡੇ ਘਰ ਖੁਸ਼ੀਆਂ ਲੈ ਕੇ ਆਵੇ? ਮੈਨੂੰ ਤਾਂ ਲੱਗਦਾ ਨਹੀਂ। ਲੋਕਾਂ ਨੇ ਇੰਨਾ ਕੁ ਤੁਹਾਡੇ ਬਾਰੇ, ਮਤਲਬ ਮੈਂ ਬੋਲਣਾ ਨਹੀਂ ਚਾਹੁੰਦੀ, ਇੰਨਾ ਕੁ ਕੁਝ ਬੋਲਿਆ ਨਾ ਤੁਹਾਡੇ ਬਾਰੇ। ਜਾ ਕੇ ਸਾਰਿਆਂ ਦੀਆਂ ਵੀਡੀਓਜ਼ ਦੇਖੋ, ਦੇਖਦੇ ਹੋਵੋਗੇ, ਆਈ ਨੋ that, ਦੇਖਦੇ ਹੋਵੋਗੇ ਤੁਸੀਂ, ਇਸੇ ਕਰਕੇ ਤਾਂ ਤੁਸੀਂ ਆ ਕੇ ਕਮੈਂਟ ਕੀਤਾ। ਪਰਸੋਂ ਤੁਸੀਂ ਸਟੋਰੀ ਨਹੀਂ ਪਾਈ ਤੁਹਾਡੇ YouTube channel ਦੀ? ਜੋ ਵੀ ਹੈ, ਪਰ ਐਦਾਂ ਦਾ ਕਮੈਂਟ ਕਰਨ ਦਾ ਤੁਹਾਡਾ ਕੋਈ ਹੱਕ ਨਹੀਂ ਬਣਦਾ ਸੀ, ਠੀਕ ਹੈ? ਜਾਂ ਤਾਂ ਜਾ ਕੇ ਸਭ ਨੂੰ ਜਵਾਬ ਦਿਓ। ਹੁਣ ਤੁਸੀਂ ਦੱਸੋ, ਜਿਹੜੇ ਮੈਨੂੰ ਸੁਣ ਰਹੇ ਹੋ, ਜਿੱਥੋਂ ਤੱਕ ਮੇਰੀ ਵੀਡੀਓ ਜਾ ਰਹੀ ਹੈ, ਕਮੈਂਟ ਦੇ ਵਿੱਚ ਵੀ ਮੈਂ ਗਲਤ ਬੋਲੀ ਆ, ਕੀ ਬੋਲੀ ਆ ਇਹਨਾਂ ਬਾਰੇ, ਜਿਹੜਾ ਆ ਕੇ ਇਹ ਸਾਰੇ ਲੋਕਾਂ ਨੂੰ ਬਕਵਾਸ ਮਾਰਦੇ ਆ, ਲੋਕ ਸਾਰਿਆਂ ਨੂੰ ਇਹੀ ਕਹੀ ਜਾਂਦਾ। ਲੋਕ ਸਾਰੇ, ਸਾਰੀ ਦੁਨੀਆ ਕਮਲੀ ਹੈ, ਇਕੱਲੇ ਇਹੀ ਸੱਚੇ ਨੇ, ਇਕੱਲੇ ਇਹੀ ਸਹੀ ਨੇ, ਹਨਾ? ਚਲੋ ਠੀਕ ਹੈ ਜੀ। ਮੈਂ ਜਿਹੜਾ ਹੈਗਾ ਮੇਰਾ ਤਾਂ ਨਾ ਕਮੈਂਟ ਦੇਖ ਕੇ ਬੜਾ ਦਿਮਾਗ ਖਰਾਬ ਹੋ ਗਿਆ ਸੀ ਅੱਜ। ਮੈਂ ਇਦਾਂ ਬੋਲਣਾ ਨਹੀਂ ਚਾਹੁੰਦੀ ਸੀਗੀ, ਬਟ ਕਹਿੰਦੇ ਆ ਨਾ ਵੀ ਇਨਸਾਨ ਮਜਬੂਰ ਕਰ ਦਿੰਦਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਮੈਂ ਗਲਤ ਆ ਜਾਂ ਇਹ ਗਲਤ ਨੇ।